ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇਲੈਕਸ਼ਨ ਆ ਰਹੀ ਆ, ਬੇਨਤੀ ਆ ਸਾਰੇ ਪੰਜਾਬੀ, ਆਪਾਂ ਸਿਰ ਜੋੜੀਏ, ਜੋ ਗਲਤੀਆਂ ਹੋ ਗਈਆਂ ਉਹਨੂੰ ਨਾ ਦੁਹਰਾਈਏ। ਪੋਲੀਟੀਸ਼ਨ ਤਾਂ ਤੁਸੀਂ ਦੇਖ ਹੀ ਲਏ ਸਾਰੇ, ਅਕਾਲੀ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਝਾੜੂ ਵਾਲੇ ਵੀ ਦੇਖ ਲਏ, ਠੀਕ ਆ ਜੀ। ਆਪਦਾ ਬੰਦਾ ਕਹਿੰਦੇ ਜੇ ਆਪਦਾ ਮਾਰੂਗਾ ਤਾਂ ਸਾਵੇਂ ਤਾਂ ਸਿੱਟੂਗਾ, ਠੀਕ ਨਹੀਂ? ਆਪਦਾ ਆਪਦਾ ਹੀ ਹੁੰਦਾ। ਤੇ ਆਪਾਂ ਪਹਿਲੀ ਗੱਲ ਤਾਂ ਮੇਨ ਆ ਜਿਹੜੀ ਗੱਲ, ਆਪਾਂ ਭਾਈ ਸਾਹਿਬ ਨੂੰ ਜਿੰਨੇ ਵੀ ਬੰਦੀ ਸਿੰਘ ਨੇ ਬਾਹਰ ਕਢਵਾਉਣਾ, ਆਪਣੇ ਵੱਧ ਤੋਂ ਵੱਧ ਪ੍ਰਚਾਰ ਕਰੋ। ਖਡੂਰ ਸਾਹਿਬ ਸੀਟ ਤੇ ਜੋ ਵੀ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ, ਲੱਖੇ ਨੂੰ ਵੀ ਹੁਣ ਕਹੀ ਜਾਂਦੇ ਆ, ਉਹ ਜੀ ਗੈਂਗਸਟਰ ਸੀ, ਉਹ ਫਲਾਨਾ ਸੀ। ਚਲੋ ਠੀਕ ਆ, ਸੀਗਾ ਯਾਰ, ਉਹ ਅਤੀਤ ਨਿਕਲ ਗਿਆ ਉਹਦਾ, ਠੀਕ ਆ। ਉਹਨੂੰ ਮੌਕਾ ਦਿਓ, ਬੰਦਾ ਲੱਗਿਆ ਹੋਇਆ, ਕਈ ਸਾਲ ਦਾ ਲੱਗਿਆ ਹੋਇਆ ਕਰਦਾ। ਹੁਣ ਆਪਾਂ ਉਹਦੀ ਬਰਾਬਰੀ ਕਰਕੇ ਤਾਂ ਲੱਖੇ ਦੀ ਦੇਖ ਲਈ, ਜਿਹੜੇ ਲੱਖੇ ਦੀ ਨਿੰਦਿਆ ਕਰਦੇ ਆ, ਲੱਖਾ ਆਏ ਆ, ਲੱਖਾ ਆਏ ਆ। ਆਪਾਂ ਘਰੇ ਬੈਠੇ ਕਮੈਂਟ ਕਰੀ ਜਾਂਦੇ, ਉਹ ਚੋਰ ਆ ਜੀ, ਉਹ ਐਂ ਕਰਦਾ, ਉਹਨੂੰ ਕਿੱਥੋਂ ਕਲੈਕਸ਼ਨ ਆਉਂਦੀ ਆ। ਬਾਈ ਬਾਹਲੇ ਬੈਠੇ ਆ ਬੰਦੇ, NRI ਭਾਈ ਬਾਹਲੇ ਬੈਠੇ ਆ ਕਲੈਕਸ਼ਨ ਦੇਣ ਨੂੰ ਤਾਂ, ਠੀਕ ਆ ਨਾ। ਇਹ ਗੱਲਾਂ ਛੱਡ ਦਿਓ, ਛੋਟੀਆਂ ਛੋਟੀਆਂ ਗੱਲਾਂ। ਇਹ ਜਿਹੜਾ ਆਪਣਾ ਸਿੱਖ ਧਰਮ ਆ, ਇਹਦੇ ਲਈ ਇਹ ਤਾਂ ਮਾੜੀਆਂ ਮੋਟੀਆਂ ਗੱਲਾਂ ਨੇ ਜਿਹੜੀਆਂ ਤੁਸੀਂ ਕਹਿੰਦੇ ਹੋ ਲੱਖੇ ਦਾ ਖਰਚਾ ਕਿੱਥੋਂ ਆਉਂਦਾ ਜਾਂ ਅੰਮ੍ਰਿਤਪਾਲ ਨੇ ਕਿੱਥੋਂ ਗੱਡੀ ਲੈ ਲਈ ਸੀ, ਠੀਕ ਆ ਜੀ। ਇਹ ਤਾਂ ਸਿੱਖ ਕੌਮ ਇਹ ਆ ਵੀ ਹੈਲੀਕਾਪਟਰ ਲਗਜ਼ਰੀ ਆਉਣਗੇ, ਪਤਾ ਨਹੀਂ ਕੀ ਕੀ ਆ ਜੇ, ਕੀ ਕੀ ਦੇ ਦੇਵੇ ਕੌਮ, ਠੀਕ ਆ ਨਾ। ਤੁਸੀਂ ਆਪਦਾ ਸਿਰ ਜੋੜੋ, ਇਹ ਚੀਜ਼ਾਂ ਕਰਤੂਤਾਂ ਨਾ ਮਾੜੀਆਂ ਫੈਲਾਓ, ਠੀਕ ਆ ਨਾ। ਸਾਡੇ ਵੀ ਦੋ ਤਿੰਨ ਬੰਦੇ ਮੈਨੂੰ ਜਾਣਦੇ ਸੀ, ਉਹਨਾਂ ਨੇ ਫੋਟੋਆਂ ਪਾਈਆਂ ਹੋਈਆਂ ਹੈ, ਜਿਹੜੇ ਬੰਦੇ ਦਾਗੀ ਉਮੀਦਵਾਰਾਂ ਦੇ ਨਾਲ, ਜਿਹੜੇ ਦਾਗੀ ਨੇ, ਜਿਨ੍ਹਾਂ ਤੇ ਦੋਸ਼ ਲੱਗੇ ਹੋਏ ਨੇ, ਠੀਕ ਹੈ ਨਾ। ਇਹ ਵੀਰੇ ਮਿੰਨਤ ਨਾਲ ਹੀ ਇਹ ਚੀਜ਼ਾਂ ਨਾ ਪ੍ਰਚਾਰ ਕਰੋ, ਨਾ ਕਰੋ। ਬਹੁਤ ਵਧੀਆ ਮੌਕਾ ਮਿਲਿਆ ਤੁਹਾਨੂੰ, ਆਪਣੇ ਬੰਦੇ ਨਾ ਮਾੜੇ ਕਮੈਂਟ ਕਰੋ। ਅੱਗੇ ਹੀ ਪੰਜਾਬ ਦਾ ਬੇੜਾ ਗਰਕ ਹੋਇਆ ਪਿਆ, ਠੀਕ ਆ ਜੀ। ਆਪਾਂ ਪਹਿਲਾਂ ਪਾਰਟੀਆਂ ਵਰਤ ਲਈਆਂ, ਕਾਂਗਰਸ ਆਪਾਂ ਦੇਖ ਲਈ, ਅਕਾਲੀ ਆਪਾਂ ਦੇਖ ਲਏ, ਤੀਜੀ ਪਾਰਟੀ ਨੂੰ ਆਪਾਂ ਮੌਕਾ ਦੇ ਝਾੜੂ ਵਾਲਿਆਂ ਨੂੰ, ਇਹ ਵੀ ਦੇਖ ਲਿਆ ਤੁਸੀਂ, ਠੀਕ ਹੈ ਨਾ। ਹੁਣ ਬੰਦਿਆਂ ਨੂੰ ਮੂਹਰੇ ਲੈ ਕੇ ਆਓ, ਚੰਗਿਆਂ ਨੂੰ, ਠੀਕ ਹੈ ਜੀ। ਇਹੀ ਬੇਨਤੀ ਆ ਤੇ ਆਜੋ ਕਰਦੇ ਆ ਫਿਰ ਐਕਸਰਸਾਈਜ਼। ਲਓ ਜੀ, ਟਿਕਾ ਕੇ ਸਮਾਰ ਕੇ ਜ਼ੋਰ ਨਾਲ ਮਾਰ, ਨੇੜਿਓਂ ਫੜ ਹਰਿਆਣਾ। ਹਾਂ ਹਾਂ ਹਾਂ, ਵੈਰੀ ਗੁੱਡ। ਕੋਈ ਨਾ, ਟਿਕਾ ਕੇ, ਟਿਕਾ ਕੇ, ਟਿਕਾ ਕੇ ਪੁੱਤ, ਟਿਕਾ ਕੇ, ਹਾਂ, ਗੁੱਡ ਗੁੱਡ। ਹਾਂ, ਦੋ ਦੋ ਟੱਕ ਮਾਰਦੇ ਜਾਓ, ਕੋਈ ਨਾ, ਮਗਰ ਨਹੀਂ ਪਿਆ ਹੈ, ਮਜ਼ੇ ਨਾਲ। ਹਾਂ, ਥੱਲੇ ਮਾਰ ਝੰਜਰ ਜ਼ੋਰ ਨਾਲ ਥੋੜ੍ਹੀ ਜਿਹੀ, ਹਾਂ ਹਾਂ। ਆਪਦੇ ਟੱਕ 50-50 ਲਾ ਲਓ, 40-40 ਲਾ ਲਓ, 100-100 ਲਾ ਲਓ, ਜਿੰਨਾ ਜਿੰਨਾ ਲਾਉਣਾ ਲਾ ਕੇ ਆਪਦਾ ਸਾਹ ਲੈ ਲਿਓ ਰਾਹ 'ਚ, ਠੀਕ ਆ। ਗਰਮੀ ਆ ਬਹੁਤ। ਲਓ ਜੀ, ਇਹ ਉਰੇ ਨੂੰ ਹੋ ਜਾ ਵੀਰੇ ਤੂੰ ਮਾੜਾ ਜਿਹਾ ਇੱਧਰ ਨੂੰ ਹੋ ਜਾ, ਨਾਲ ਨੂੰ ਹੋ ਜਾ, ਕੋਈ ਨਾ, ਨਾਲ ਨੂੰ ਹੋ ਜਾ, ਕੋਈ ਚੱਕਰ ਨਹੀਂ।
ਲਓ ਜੀ, ਪ੍ਰਭਜੋਤ ਪਾ ਰਿਹਾ ਕੌਡੀ। ਤਾਂ ਬੱਚਿਆਂ ਦਾ ਮੈਚ ਤੁਹਾਨੂੰ ਦਿਖਾਉਂਦੇ ਆ। ਇਹ ਚੱਲਿਆ ਸੈਮ ਸਾਡਾ, ਇਹਦਾ ਚੈਲੰਜ ਆ ਇਹਦਾ। ਹਾਂ, ਗੁੱਡ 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 ਬਈ। ਇਹ ਨਵਾਂ ਬੱਚਾ, ਚਲੋ ਨਵੇਂ ਨੂੰ ਨਵਾਂ। ਥੱਲੇ ਕਰ ਕੈਂਚੀ ਥੱਲੇ। ਹਾਂ, ਉੱਧਰ ਚੱਲਿਆ ਵੀ ਜਗਪਾਲ ਦਾ ਮੁੰਡਾ, ਉਹ ਵੀ ਕਾਰੀਗਰ ਆ। ਦੇਖਦੇ ਹੁਣ ਕਿਹੜਾ ਫੜਦਾ। ਇਹ ਵੀ ਬੰਦਾ ਪੂਰੀ ਚੀਜ਼ ਹੀ ਆ। ਟਿੱਡੀ ਵਰਗੇ ਵੀ ਖੜੇ ਆ ਕਹਿੰਦੇ ਨਾਲ। ਟਕਾ ਕੇ, ਟਕਾ ਕੇ। Good good good. ਪਰੇ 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 ਪਰੇ। Very good, very good, very good. ਠੀਕ ਆ, ਠੀਕ ਆ। ਨਹੀਂ, ਵਧੀਆ ਸੀ, ਵਧੀਆ ਸੀ, ਵਧੀਆ ਸੀ ਤਾੜ ਪ੍ਰਭਜੋਤ। Very good. ਲੱਤਾਂ 'ਚ ਨਿਗਾਹ ਰੱਖਣੀ ਆ ਪੁੱਤ। ਚੱਲ ਚੱਲ, ਗੁੱਡ। ਟਾਈਟ ਰੱਖਣਾ ਕੰਮ ਹੈ। ਚਲੋ ਵੀ ਚਲੋ ਪੁੱਤ, ਚਲੋ। ਹਾਂ ਹਾਂ, ਇਹਨਾਂ ਨੂੰ ਆਖਿਆ ਇੱਕ ਸਾਹ ਲੈ ਲਓ ਬੱਚਾ, ਠੀਕ ਆ ਨਾ, ਗਰਮੀ ਵੀ ਆ। ਲੈ ਲਓ ਸਾਹ, ਲੈ ਲਓ ਪੁੱਤ, ਸਾਹ ਲੈ ਲਓ, ਸਾਹ ਲੈ ਲਓ, ਕੋਈ ਨਾ। ਚੱਲ ਭੱਜ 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 ਸਾਈਡ ਤੇ ਨੂੰ। ਚੱਲ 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 ਚੱਲ। ਓ ਵਾਹ ਬਈ ਵਾਹ ਤੇਰੇ। ਉਧਰ ਬੜੇ ਵਾਰਮ ਅਪ ਕਰਦੇ ਆ, ਫਿਰ ਉਹਨਾਂ ਦਾ ਵੀ ਦਿਖਾਉਂਦੇ ਆ ਜਰਕਾ ਤੁਹਾਨੂੰ। ਚੱਲ ਸੈਮ। ਲੈ ਵੀ ਸੈਮ ਨਾਲ ਦੇਖਦੇ ਆ ਕਿਹੜਾ ਦੋ ਹੱਥ ਕਰਦਾ। ਲੱਤਾਂ 'ਚ ਨਿਗਾਹ ਰੱਖਣੀ ਫੁੱਲ ਬਟਾ ਫੁੱਲ। ਹਾਂ, ਗੁੱਡ। ਪਰਿਓਂ ਸਿਰੇ ਸ਼ੁਰੂ ਹੋ ਜਾਓ, ਪਰਿਓਂ ਸਿਰੇ ਪੁੱਤ, ਪਰਿਓਂ ਹੋ ਜਾਓ, ਮੂੰਹ ਕਰ ਲਓ ਉਰੇ ਨੂੰ। ਰਾਣਾ, ਇੱਧਰ ਮੂੰਹ ਕਰ ਲਓ। ਬਰੂਸ ਲੀ ਨਾਲ ਪੰਗਾ ਪੈ ਗਿਆ ਕਹਿੰਦੇ। ਹਾਂ, ਬਰੂਸ ਲੀ, ਤੋਰ ਤੋਰ, ਸਾਈਡ ਤੇ ਪਿੱਛੇ ਨੂੰ ਖਿੱਚ ਕੇ ਤੋਰ। ਉੱਧਰ ਕਹਿੰਦੇ ਬਾਬੇ ਵਾਲੇ ਨਾਲ ਪੰਗਾ ਪਿਆ ਹੋਇਆ ਹੈਂ। ਨਹੀਂ ਬਈ, ਹੁਣ ਨਹੀਂ, ਬਸ ਬਈ ਬਸ। ਵੈਰੀ ਗੁੱਡ, ਵਾਹ ਬਈ ਵਾਹ। ਬਾਹਲਾ ਪੋਲਾ ਸੀ ਇਹ, ਦੇਖ ਲੈ, ਇਹਨੇ ਬਰੂਸ ਲੀ ਫੜ ਲਿਆ ਅੱਜ ਕਹਿੰਦੇ।
ਲੈ ਬਈ ਗਿਆ ਪ੍ਰਭਜੋਤ, ਲੱਤਾਂ ਫੜਾ ਤੀਆਂ ਪ੍ਰਭਜੋਤ ਨੇ ਦੁਬਾਰਾ ਫੇਰ। ਚੱਲ। ਬਸ ਹੁਣ ਲੱਤਾਂ ਨਹੀਂ ਫੜਾਉਣੀਆਂ ਦੁਬਾਰਾ, ਦੂਜੀ ਵਾਰੀ ਫੜਾਈਆਂ ਤਾਂ ਹੁਣ। ਲੱਤਾਂ 'ਤੇ ਨਿਗਾਹ ਰੱਖੋ ਪੁੱਤ। ਠੀਕ ਆ ਨਾ, ਲੱਤਾਂ 'ਚ ਨਿਗਾਹ। ਵੈਰੀ ਗੁੱਡ, ਵੈਰੀ ਗੁੱਡ, ਬਹੁਤ ਵਧੀਆ ਪੁੱਤ। ਤੇ ਬਾਬੇ ਵਾਲੇ ਦਾ ਦੁੱਸਰ ਮਾਰ ਗਿਆ ਕਹਿੰਦੇ। ਲੱਤਾਂ ਨੂੰ ਲੱਗੋ ਪੁੱਤ, ਲੱਤਾਂ ਨੂੰ। ਲੱਤਾਂ ਫੜੀਆਂ ਜਾਣੀਆਂ, ਜੇ ਲੱਤਾਂ ਨੂੰ ਲੱਗੋਗੇ ਤੁਸੀਂ ਉੱਤੇ ਚਿੰਬੜਦੇ ਹੋ। ਕੋਈ ਵੀ ਕੰਮ ਆ ਥੱਲਿਓਂ ਸਟਾਰਟ ਕਰਨਾ। ਜਿਵੇਂ ਕੈਨੇਡਾ, ਅਮਰੀਕਾ, ਉਹ ਲਾਈਫ ਸਟਾਰਟ ਕਰਦੇ ਆ ਬੇਸਮੈਂਟ ਤੋਂ, ਥੱਲਿਓਂ। ਬੰਦਾ ਫੜਨਾ ਵੀ ਆਪਾਂ ਗਿੱਟਿਆਂ ਤੋਂ ਥੱਲਿਓਂ ਹੀ। ਬਚੀ। ਥੱਲੇ, ਥੱਲੇ ਵੜ। ਕੈਂਚਾ, ਕੜੰਚੀ, ਪੱਕਾ, ਪੱਕੀ ਕਰ, ਲੱਤ ਖਿੱਚ, ਲੱਤ ਵੜ। ਚੱਲ ਕੋਈ ਗੱਲ ਨਹੀਂ, ਗੁੱਡ। ਇਹ ਬਹੁਤ ਵਧੀਆ, ਥੱਲੇ ਵੜਿਆ ਕਰੋ, ਥੱਲੇ। ਕੋਈ ਨਾ, ਕੋਈ ਨਾ, ਸਾਹ ਲੈ ਕੇ, ਸਾਹ ਲੈ ਕੇ ਪੁੱਤ। ਆਹ ਤਾਂ ਖਾਸਾ ਹੀ ਰਹਿ ਗਿਆ। ਹੈਂ? ਚਲੋ ਬਈ, ਆਹ ਮੂੰਗੀ ਵਾਲਾ ਰਹਿ ਗਿਆ ਥੋੜ੍ਹਾ ਜਿਹਾ ਹੀ। ਹੋ ਜਾਓ ਪਰੇ, ਸਿੱਧੇ ਜਿਹੇ ਹੋ ਜਾਓ ਉਵੇਂ ਹੀ। ਰੈਡੀ, ਗੋ। 50 ਤੇ ਖਿੱਚ ਕੇ। ਅੰਬੇ ਸਾਰਿਆਂ ਨਾਲੋਂ ਪਿੱਛੇ, ਸਵੇਰੇ ਵੀ ਹੁਣ ਵੀ। ਮੇਰੇ ਤੇ ਇੱਕ, ਗੋ। ਗੁੱਡ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। 10 ਤੇ ਗੋ। 10 ਤੇ, 10 ਤੇ, ਮਜ਼ੇ ਨਾਲ, ਮਜ਼ੇ ਨਾਲ, ਮਜ਼ੇ ਨਾਲ। ਰਿਲੈਕਸ, ਤੁਰ ਕੇ ਉਧਰਲੇ ਸਿਰੇ। ਕਹੀਆਂ ਰੱਖ ਦਿਓ ਪੁੱਤ, ਕਹੀ ਰੱਖਿਓ, ਕਹੀ ਰੱਖਿਓ, ਉੱਥੇ ਰੱਖਿਓ ਜਿੱਥੇ ਹੈਗੀ ਆ।
ਖੁੱਲੇ ਹੋ ਜਾਓ ਭੋਰਾ ਪੁੱਤ ਬਣ ਕੇ, ਹੋਰ ਬਹੁਤ ਜਗ੍ਹਾ ਪਈ ਆਪਣੇ ਕੋਲ ਯਾਰ, ਹੋ ਜਾਓ। ਪਰੇ ਨੂੰ ਮੂੰਹ ਕਰ ਲਓ। 50 ਦੀ ਸਪੀਡ ਰੱਖਣੀ ਆ, ਜਦੋਂ ਮੈਂ ਟਰਨ ਕਹੂੰ ਉਦੋਂ ਮੁੜਨਾ, ਜਦੋਂ ਟਰਨ ਕਹੂੰ, ਠੀਕ ਆ? Ready, go. Turn, turn back, ਹੌਲੀ ਹੌਲੀ ਟਰਨ, ਫਰੰਟ ਤੇ। ਹਾਂ, ਹੌਲੀ ਹੌਲੀ ਹੌਲੀ, ਮਜ਼ੇ ਨਾਲ ਹੌਲੀ, ਇਦੋਂ ਵੀ ਹੌਲੀ। ਗਰਾਊਂਡ ਵੱਲ ਨੂੰ ਮੂੰਹ। ਹੌਲੀ ਭਾਈ ਸਾਹਿਬ, ਹੌਲੀ, ਨਾ ਭੱਜੋ ਇੰਨਾ। ਟਰਨਾਂ ਮੈਂ ਪੰਜ ਛੇ ਦਬਾਉਣੀਆਂ ਨੇ, ਤਿੰਨ ਟਰਨਾਂ 'ਚ ਆ ਗਏ ਤੁਸੀਂ। ਗੋ। ਟਰਨ ਬੈਕ, ਟਰਨ, ਬਦਲਵੀਂ ਇੱਕ ਉਧਰੋਂ ਕਰ, ਟਰਨ ਬੈਕ, ਖਿੱਚ ਕੇ, ਖਿੱਚ ਕੇ, ਰਿਲੈਕਸ। 20-20 ਦੇ 10 ਸੈੱਟ ਲਾ ਲਓ ਡੱਡੂ ਹੜੱਪਿਆਂ ਦੇ। ਚਲੋ ਉੱਥੇ ਕਰੋ, ਹੋਵੋ ਸਿੱਧੇ। ਇੱਧਰ ਆਉਣਾ, ਇੱਧਰ ਆ ਜਾਓ, ਇੱਧਰ ਵਧੀਆ ਲੱਗਣਗੇ, ਆ ਜਾਓ। ਰੈਡੀ, 50 ਦੇ, ਗੋ। ਪਰਲੇ ਪਾਸੇ ਸਿਰੇ, ਸਿਰੇ, ਸਿਰੇ। ਸਟ੍ਰੈਚ ਕਰੋ। ਲਾਈਨ ਬਣਾ ਲਓ ਪੁੱਤ ਬਣ ਕੇ ਛੇਤੀ ਦੇਣੇ। 15 ਦਾ, ਟਿਕਾ ਕੇ, ਟਿਕਾ ਕੇ, ਟਿਕਾ ਕੇ। ਗੁੱਡ, ਗੁੱਡ ਬਿੱਲੂ। ਰਿਲੈਕਸ। ਹੌਲੀ ਤੁਰ ਕੇ ਪਿੱਛੇ ਵਾਪਸ। ਮਜ਼ੇ ਨਾਲ, ਮਜ਼ੇ ਨਾਲ ਪੁੱਤ, ਐਡੀ ਛੇਤੀ ਨਿਬੜਨ ਵਾਲਾ ਕੰਮ ਨਹੀਂ ਹੈਗਾ। ਨਿਸ਼ਾਨੀ ਲਾ ਦਿੰਦਾ 1 ਮਿੰਟ ਮੈਂ। ਠੀਕ ਆ, ਸਮਝ ਗਏ? ਗੋ। ਰੁਕ ਕੇ। 10 ਦਾ। ਰਾਸਤਾ ਨਾ ਪੰਗੇ ਲੈ ਆਏ, ਛੋਟਾ ਡੱਡੂ ਹੜੱਪਾ ਰੱਖ। ਬੈਕ। ਥੱਲੇ। 10 ਦਾ। ਰਿਲੈਕਸ। ਤੁਰ ਕੇ ਮਜ਼ੇ ਨਾਲ ਉਧਰ ਨੂੰ। 15।
ਰਿਲੈਕਸ। ਕੋਈ ਨਾ, ਕੋਈ ਨਾ, ਕੋਈ ਚੱਕਰ ਨਹੀਂ। ਥੋੜੇ ਲਾ ਲਓ ਪੁੱਤ, ਕੋਈ ਨਾ। ਜਿੰਜਰ 10 ਕਰ ਲਿਆ ਕਰੋ ਤੁਸੀਂ, ਚੰਗਾ? ਤੁਹਾਡੇ 'ਚ ਵੀ ਔਖੇ ਨਹੀਂ ਹੋਣਾ। ਇਹ ਕਿਹੜਾ ਅੱਜ ਦਾ ਕੰਮ ਆ ਵੀ ਅੱਜ ਹੀ ਨਿਬੜ ਜੂ। ਗੋ, ਖਿੱਚ ਕੇ, ਰਿਲੈਕਸ। 15। ਉਹ ਜਿਵੇਂ ਉਹ ਜੀ ਖੇਡਾਂ ਤੇ ਕੈਮਰੇ ਵਾਲਾ ਨਾਲ ਹੀ ਭੱਜ ਜਾਂਦਾ। ਚਲੋ ਵਾਪਸ ਤੁਰ ਕੇ। ਉਹ ਐਥਲੀਟ ਦੇ ਨਾਲ ਕੈਮਰਾ ਚੱਕੀ ਭੱਜ ਜਾਂਦਾ ਬਰਾਬਰ ਐਥਲੀਟ ਦੇ। ਉਹ ਪਤਾ ਨਹੀਂ ਡਾਇਟ ਉੱਟ ਕੀਤੀ ਆ, ਪਤਾ ਨਹੀਂ ਰੱਬ ਜਾਣੇ ਕੀ ਆ। ਗਰਾਊਂਡ ਦੇਖ ਕੇ ਰੋੜਾ ਰੂੜਾ ਨਾਲ ਚੱਕ ਕੇ ਬਾਹਰ ਸੁੱਟ ਦੇਈਦਾ ਹੁੰਦਾ, ਠੀਕ ਆ ਨਾ? ਗਰਾਊਂਡ ਦੇ ਨਿਗਾਹ ਥੱਲੇ ਰੱਖੋ। ਆ ਚੱਕ, ਤੁਹਾਡੇ ਪੈਰ 'ਚ ਵੱਜਣਾ। ਪਰੇ ਨੂੰ ਮੂੰਹ, ਬੈਕ ਪਰ 20 ਦੀ ਸਪੀਡ ਤੇ ਗੋ। ਮਜ਼ੇ ਨਾਲ, ਮਜ਼ੇ ਨਾਲ, ਮਜ਼ੇ ਨਾਲ। ਚਲੋ ਚਲੋ ਚਲੋ, ਕੋਈ ਨਾ, ਹੌਲੀ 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 ਹੌਲੀ, ਕੋਈ ਨਾ, ਕੋਈ ਨਾ। ਹਾਂ ਹਾਂ, ਗੁੱਡ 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 ਅੰਬੇ, ਬਹੁਤ ਵਧੀਆ। ਰਿਲੈਕਸ। ਅਸੀਂ ਗਰਾਊਂਡ ਐਡਾ ਹੋਰ ਛੱਡ ਲਈਏ, ਹਨਾ? ਹੈਂ, ਪਰਲਾ ਛੱਡ ਲੈਂਦੇ ਫਿਰ। 10। ਵਾਪਸ। ਕੋਈ ਗੱਲ ਨਹੀਂ, ਹੋ ਜਾਂਦਾ ਇਹੋ ਜਿਹਾ ਕੰਮ ਵੀ, ਇਹ ਜ਼ਰੂਰੀ ਹੈ ਵੀ। ਆ ਲੈ ਕੇ ਜਾ ਬੋਤਲ ਚੱਕ ਕੇ ਬਿੱਲੂ। ਗਰਾਊਂਡ 'ਚ ਜਦੋਂ ਐਕਸਰਸਾਈਜ਼ ਕਰਨੀ ਹੈ, ਜਦੋਂ ਵਾਪਸ ਆਉਣਾ, ਗਰਾਊਂਡ 'ਚ ਨਿਗਾਹ ਥੱਲੇ ਰੱਖਣੀ ਹੈ। ਕਈ ਵਾਰੀ ਰੋੜੀ ਹੁੰਦੀ ਹੈ, ਕਈ ਵਾਰੀ ਕੱਚ ਵੀ ਪਿਆ ਹੁੰਦਾ, ਉਹ ਚੱਕ ਕੇ ਜਦੀ ਬਾਹਰ ਸੁੱਟੋ। ਵਾਪਸ ਬੈਕ। 50 ਤੇ ਗੋ, 100 ਤੇ ਗੋ। ਰਿਲੈਕਸ। ਵੈਰੀ ਗੁੱਡ, ਬਹੁਤ ਵਧੀਆ।
ਸਤਿਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ, ਸਤਿਨਾਮ ਜੀ।
ਸਤਿਨਾਮ
ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਿਨਾਮ ਸਤਿਨਾਮ ਜੀ।
ਸਤਿਨਾਮ ਵਾਹਿਗੁਰੂ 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 ਜੀ।
ਜਪੋ
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ।
ਵਾਹਿਗੁਰੂ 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 ਜੀ।
ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ। ਜਪੋ ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, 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 ਵਾਹਿਗੁਰੂ ਜੀ। ਚੜ੍ਹਦੀ ਕਲਾ 'ਚ ਰੱਖਿਓ, ਮਾੜੇ ਲੇਖ ਕੱਟ ਦਿਓ, ਮਾੜੇ ਕਰਮ ਕੱਟ ਦਿਓ, ਬਾਣੀ ਪੜ੍ਹਨ ਦਾ ਬਲ ਬਖਸ਼ਿਓ, ਮਿਹਨਤ ਲਾਉਣ ਦਾ ਬਲ ਬਖਸ਼ਿਓ, ਮਾੜੇ ਕੰਮਾਂ ਤੋਂ ਦੂਰ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ।